ग्यारह तारीख को Haryana की असेंबली में बिल पेश कर देंगे।
ਕਿ ਹਰਿਆਣਾ ਦੇ ਸਿੱਖ ਆਪਣਾ ਗੁਰੂ ਘਰਾਂ ਦੀ ਸੇਵਾ ਸੰਭਾਲਣ ਤੋਂ ਬਿਨਾਂ ਹੁਣ ਘਰ ਵਾਪਸ ਨਹੀਂ ਜਾਣਗੇ।
ਪਰ ਅਸੀਂ Haryana ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ, ਝੀਂਡਾ ਸਾਹਿਬ ਨੂੰ ਵੀ ਦਿੰਦੇ ਹਾਂ ਕਿ ਇਹ ਐਡਾ ਕੋਈ ਸੌਖਾ ਕੰਮ।
ਸੋ ਸਥਿਤੀ ਬੇਹੱਦ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। Haryana ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਲਈ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ ਬਾਹਰ ਡੇਰੇ ਲਗਾਏ ਹੋਏ ਨੇ। ਇਸ ਕਾਰਵਾਈ ਦੇ ਵਿਰੋਧ ਵਿੱਚ SGPC ਪ੍ਰਧਾਨ ਅਵਤਾਰ ਸਿੰਘ ਸਮੇਤ ਸੀਨੀਅਰ ਅਕਾਲੀ ਲੀਡਰਾਂ ਨੇ Haryana ਦੇ ਰਾਜਪਾਲ ਕਪਤਾਨ ਸਿੰਘ ਸੋਲੰਕੀ ਦੇ ਨਾਲ ਮੁਲਾਕਾਤ ਕੀਤੀ ਹੈ। ਸਾਡੇ ਨਾਲ ਸੁਖਦੇਵ ਸਿੰਘ ਢੀਂਡਸਾ ਜੁੜੇ ਹੋਏ ਨੇ, ਸੀਨੀਅਰ ਅਕਾਲੀ ਲੀਡਰ। ਢੀਂਡਸਾ ਜੀ, ਜੇਕਰ ਤੁਸੀਂ ਸਹੀ ਹੋ, ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਬਣਨੀ ਗਲਤ ਹੈ ਤੇ ਫਿਰ ਕਾਨੂੰਨੀ ਲੜਾਈ ਕਿਉਂ ਨਹੀਂ ਲੜੀ ਜਾ ਰਹੀ, ਕਾਨੂੰਨ ਦੀ ਮਦਦ ਕਿਉਂ ਨਹੀਂ ਲਈ ਜਾ ਰਹੀ?
ਨਹੀਂ, ਕਾਨੂੰਨ ਦੀ ਮਦਦ ਲਈ ਹੀ ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਸੀਗੇ ਕਿ ਕਾਨੂੰਨੀ ਤੌਰ ਤੇ ਗਲਤ ਹੋਇਆ ਔਰ ਇਹ ਗਵਰਨਮੈਂਟ ਆਫ ਇੰਡੀਆ ਦਾ, ਇਹ ਪਾਰਲੀਮੈਂਟ ਦਾ ਐਕਟ ਹੈ, ਇਹਨੂੰ ਚਾਹੇ ਨਹੀਂ ਕਰ ਸਕਦੇ, ਇਸ ਕਰਕੇ ਤੁਸੀਂ ਉਹ ਤੇ ਐਕਸ਼ਨ ਕਰੋ। ਨੰਬਰ ਦੋ, ਲਾਅ ਐਂਡ ਆਰਡਰ the position ਬੜੀ ਮਾੜੀ ਹੋ ਰਹੀ ਹੈ ਔਰ ਲਾਅ ਐਂਡ ਆਰਡਰ ਦੇ ਲਈ ਤੁਸੀਂ ਰੋਕੋ। ਉੱਥੇ ਪੰਜਾਬ ਹਰਿਆਣੇ 'ਚ ਪੋਲੀਟੀਕਲ ਗੇਨ ਲਈ ਕਾਂਗਰਸ ਨੇ ਕੀਤਾ, ਇਸ ਕਰਕੇ ਉਹਨੂੰ ਵੀ ਤੁਸੀਂ ਰੋਕੋ। ਅਸੀਂ ਇਹ ਵੀ ਦਿਖਾਇਆ, ਜਿਹੜਾ ਤੁਸੀਂ ਕਹਿੰਦੇ ਲੀਗਲ ਹੈਗਾ, ਉਹ ਇੱਕ ਸੁਪਰੀਮ ਕੋਰਟ ਦਾ ਆਰਡਰ ਹੈ ਜਿਹੜਾ ਇਹਦੇ ਚ ਸਹਿਜਧਾਰੀ ਸਿੱਖ ਵਾਲੇ ਕੇਸ ਹੈਗਾ ਨਾ ਸੁਪਰੀਮ ਕੋਰਟ 'ਚ, ਉਹਨਾਂ ਨੇ ਆਰਡਰ ਕੀਤਾ ਕਿ ਆਹ ਕਮੇਟੀ ਹੀ ਕੰਮ ਕਰੂਗੀ, ਗਿਆਰਾਂ ਮੈਂਬਰੀ ਕਮੇਟੀ, ਪੰਦਰਾਂ ਮੈਂਬਰੀ ਕਮੇਟੀ ਦੇ ਨਾਂ ਦਿੱਤੇ ਨੇ, ਅਵਤਾਰ ਸਿੰਘ ਮੱਕੜ ਉਹਦਾ ਪ੍ਰਧਾਨ ਹੋਏਗਾ।
ਜੀ, ਜੀ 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 ਜੀ,
ਸਾਡੇ ਜਿਹੜਾ ਆਰਡਰ, ਅਗਲੇ ਆਰਡਰ ਤੱਕ ਇਹਦੇ 'ਚ ਕੋਈ ਦਖਲ ਨਹੀਂ ਕੋਈ ਦੇ ਸਕਦਾ।
ਜੀ ਢੀਂਡਸਾ ਸਾਹਿਬ, ਤੁਸੀਂ ਸੁਪਰੀਮ ਕੋਰਟ ਦੇ ਆਰਡਰਸ ਦਾ ਹਵਾਲਾ ਤਾਂ ਜ਼ਰੂਰ ਦੇ ਰਹੇ ਹੋ, ਪਰ ਉਸ ਦੇ ਨਾਲ ਹੀ ਪੰਜਾਬ Haryana ਪੁਨਰਗਠਨ ਐਕਟ ਵੀ ਤਾਂ ਹੈ, ਉਸ ਦੇ ਹਵਾਲੇ ਤੋਂ ਰਾਜ ਸਰਕਾਰ ਆਪਣੇ ਵੱਖਰੇ ਐਕਟ ਬਣਾ ਸਕਦੀ ਹੈ।
ਤੇ ਉਹ ਨਹੀਂ ਨਹੀਂ ਇਹਦਾ ਅਸੀਂ ਇਹਨਾਂ ਨੂੰ ਕਿਹਾ ਵੀ ਇਹ
ਤੁਸੀਂ ਪੁਨਰਗਠਨ ਐਕਟ ਨੂੰ ਕਿਸ ਤਰ੍ਹਾਂ ਨਜ਼ਰਅੰਦਾਜ਼ ਕਰ ਸਕਦੇ ਹੋ?
ਨਹੀਂ, ਉਹਦੇ 'ਚ ਵੀ ਹੈ ਜੀ, ਉਹਦੇ 'ਚ ਵੀ ਨਹੀਂ ਹੈ ਇਹ ਕਿ ਇਹ ਬਣਾ ਸਕਦੀ ਹੈ। ਉਹਦੇ 'ਚ ਇਹ ਹੈ ਕਿ ਨਾ ਇਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਨਾ SGPC, ਇਹਨਾਂ ਨੂੰ ਕੋਈ ਨਹੀਂ ਵੰਡ ਸਕਦਾ।
ਜੇ ਨਹੀਂ ਵੰਡ ਸਕਦਾ ਤੇ ਫਿਰ ਅਦਾਲਤ ਦੇ ਵਿੱਚ ਅਜੇ ਤੱਕ SGPC ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਨੇ ਰੁਖ ਕਿਉਂ ਨਹੀਂ ਕੀਤਾ? ਹਾਲਾਂਕਿ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਨੇ ਪਟੀਸ਼ਨ ਜ਼ਰੂਰ ਪਾਈ ਹੈ, ਉਹ ਪਟੀਸ਼ਨ ਤੁਸੀਂ ਕਿਉਂ ਨਹੀਂ ਪਾਈ?
ਦੇਖੋ, ਗੱਲ ਇਹ ਹੈ ਵੀ ਇਹ ਹੈਗਾ ਸੈਂਟਰਲ ਐਕਟ, ਪਾਰਲੀਮੈਂਟ ਦਾ ਐਕਟ ਹੈ। ਇਹ ਪਾਰਲੀਮੈਂਟ ਜਾਏ, ਪਾਰਲੀਮੈਂਟ ਕਰੇ, ਅਸੀਂ ਪਾਰਲੀਮੈਂਟ ਨੂੰ ਕਹਿ ਸਕਦੇ ਹਾਂ, ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਕਹਿ ਸਕਦੇ ਹਾਂ ਕਿ ਪਾਰਲੀਮੈਂਟ ਦਾ ਐਕਟ ਹੈ, ਕਦੇ ਵੀ
ਪਰ ਗਵਰਨਮੈਂਟ ਆਫ ਇੰਡੀਆ ਨੇ ਗਵਰਨਮੈਂਟ ਆਫ ਇੰਡੀਆ ਨੇ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ। ਚਿੱਠੀ ਲਿਖੀ ਗਈ ਸੀ ਸੈਂਟਰ ਵੱਲੋਂ, ਪਰ ਉਸ ਦਾ ਕੋਈ ਅਸਰ ਨਹੀਂ ਹੋਇਆ।
ਨਹੀਂ। ਹੋਰ ਉਸੇ ਵਾਸਤੇ ਉਸੇ ਵਾਸਤੇ ਅਸੀਂ ਆਏ ਹਾਂ ਕਿ ਅਸਰ ਪਾਉਣ ਲਈ ਗਵਰਨਰ ਸਾਹਿਬ ਆਏ ਨੇ। ਪਹਿਲਾਂ ਉਹਨਾਂ ਦੇ ਕਾਂਗਰਸ ਦੇ ਗਵਰਨਰ ਸੀਗੇ, ਉਹਨਾਂ ਨੇ ਕਰਤਾ ਵੀ ਉਹ ਬਿਲਕੁਲ ਗਲਤ ਕੀਤਾ, ਇਸ ਕਰਕੇ ਤੁਸੀਂ ਉਸ ਤੇ ਐਕਸ਼ਨ ਕਰੋ।
ਜੀ,
ਇਸ ਕਰਕੇ ਗਵਰਨਰ ਸਾਹਿਬ ਕੋਲ ਮਿਲਣ ਗਏ ਸੀ ਅਸੀਂ।
ਤੁਹਾਨੂੰ ਲੱਗਦਾ ਹੈ ਕਿ ਹੁਣ ਬੀਜੇਪੀ ਦਾ ਨੁਮਾਇੰਦਾ ਪਹੁੰਚ ਚੁੱਕਾ ਹੈ ਰਾਜਪਾਲ ਦੀ ਕੁਰਸੀ ਦੇ ਉੱਤੇ? ਪਹਿਲਾਂ ਕਾਂਗਰਸ ਦਾ ਨੁਮਾਇੰਦਾ ਸੀ, ਹੁਣ ਤੁਹਾਨੂੰ ਕੋਈ ਉਮੀਦ ਲੱਗਦੀ ਹੈ ਕਿ ਸ਼ਾਇਦ ਇਸ ਐਕਟ ਨੂੰ ਦੁਬਾਰਾ ਤੋਂ ਰਿਵਿਊ ਕੀਤਾ ਜਾਏਗਾ?
ਦੇਖੋ, ਬੀਜੇਪੀ ਦੇ ਨੁਮਾਇੰਦੇ ਕਰਕੇ ਨਹੀਂ ਸੀ ਕਹਿ ਰਹੇ, ਅਸੀਂ ਕਹਿ ਰਹੇ ਵੀ ਕਾਨੂੰਨੀ ਤੌਰ ਤੇ ਦੇਖੋ ਵੀ ਸੈਂਟਰਲ ਐਕਟ ਹੈ, ਅੱਜ ਤੱਕ ਕਿਸੇ ਸਟੇਟ ਨੇ ਇਹਦੇ ਤੇ ਕੋਈ ਕੋਈ ਇਹਨੂੰ ਛੇੜਿਆ ਨਹੀਂ, ਨਾ ਛੇੜ ਸਕਦੀ ਹੈ।
ਜੀ, ਪਰ ਢੀਂਡਸਾ ਸਾਹਿਬ, ਵੱਖਰੀਆਂ ਕਮੇਟੀਆਂ ਤਾਂ ਬਣੀਆਂ ਹੋਈਆਂ ਨੇ, ਦਿੱਲੀ ਵਿੱਚ ਵੀ ਵੱਖਰੀ ਕਮੇਟੀ ਹੈ, ਮਹਾਰਾਸ਼ਟਰ ਵਿੱਚ ਹੈ, ਬਿਹਾਰ ਵਿੱਚ ਹੈ।
ਤੇ ਗਵਰਨਮੈਂਟ ਨਹੀਂ, ਉਹ ਉਹਦਾ ਉਹਦਾ ਐਸਜੀਪੀਸੀ ਨਾਲ ਕੋਈ ਸੰਬੰਧ ਨਹੀਂ ਹੈ। ਜਿਹੜਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਰਹੇ ਹਾਂ, ਨਾ ਦਿੱਲੀ ਪਹਿਲਾਂ ਸ਼੍ਰੋਮਣੀ ਕਮੇਟੀ ਸੀਗਾ, ਨਾ ਬਾਹਰਲਾ ਕੋਈ ਹੋਰ ਸੀਗਾ, ਉਹਨਾਂ ਦੀਆਂ ਅਲੱਗਾ ਕਮੇਟੀਆਂ ਨੇ, ਪਰ ਉਹਨਾਂ ਦੇ ਨੁਮਾਇੰਦੇ ਸਾਡੇ ਆਉਂਦੇ ਨੇ ਜ਼ਰੂਰ ਐਸਜੀਪੀਸੀ 'ਚ। ਲੇਕਿਨ ਐਸਜੀਪੀਸੀ ਦਾ ਪਹਿਲਾਂ ਉਹਨਾਂ ਦਾ ਪ੍ਰਬੰਧ ਕੋਈ ਨਹੀਂ ਸੀ, ਅਸੀਂ ਸਿਰਫ ਉਹੀ ਇੱਕ ਗੁਰਦੁਆਰੇ ਸਾਹਿਬਾਨਾਂ ਦੀ ਉਹ
ਨੁਮਾਇੰਦਿਆਂ ਦੀ ਗੱਲ ਕਰ ਰਹੇ ਹੋ ਢੀਂਡਸਾ ਸਾਹਿਬ, ਉਹ ਨੁਮਾਇੰਦਿਆਂ ਨੂੰ ਘਟਾਉਣ ਦੀ ਵੀ ਪੂਰੀ ਕਵਾਇਦ ਸ਼ੁਰੂ ਹੋ ਚੁੱਕੀ ਹੈ।
ਅਸੀਂ ਇਹ ਕਹਿੰਦੇ ਹਾਂ
ਮਹਾਰਾਸ਼ਟਰ ਦੀ ਪ੍ਰਬੰਧਕ ਕਮੇਟੀ ਨੇ ਨੁਮਾਇੰਦਿਆਂ ਨੂੰ ਘਟਾਉਣ ਦੀ ਗੱਲ ਆਖੀ ਹੈ, ਪਹਿਲੇ ਚਾਰ ਸਨ, ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਐਸਜੀਪੀਸੀ ਦਾ ਇੱਕੋ ਨੁਮਾਇੰਦਾ ਰਹਿ ਜਾਏ।
ਨਹੀਂ, ਇਹ ਤਾਂ ਚਲੋ ਉਹਨਾਂ ਦੀ ਗੱਲ ਹੈ, ਉਹ ਤਾਂ ਜਦੋਂ ਆਊਗੀ ਦੇਖੀ ਜਾਊ ਉਹਦਾ। ਅਸੀਂ ਤਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਰਹੇ ਹਾਂ ਜੋ ਸੈਂਟਰਲ ਐਕਟ ਹੈ, ਉਹ ਉਹਨਾਂ ਦਾ ਆਪਦਾ ਹੈ, ਉਹ ਉਹਦਾ ਕੋਈ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ, ਉਹਨਾਂ ਤੇ ਕੋਈ ਕੰਟਰੋਲ ਨਾ ਹੀ ਉਹ ਸੈਂਟਰਲ ਐਕਟ 'ਚ ਨੇ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਉੱਨੀ ਸੌ ਪੱਚੀ 'ਚ ਜੋ ਐਕਟ ਬਣਿਆ ਗੁਰਦੁਆਰਾ ਐਕਟ, ਅਸੀਂ ਸਿਰਫ ਉਹਦੀ ਗੱਲ ਕਰ ਰਹੇ ਹਾਂ।
ਜੀ ਜੀ
ਅਸੀਂ ਦੂਜੇ ਗੁਰੂ ਘਰਾਂ ਦੀ ਕੋਈ ਗੱਲ ਨਹੀਂ ਕਰ ਰਹੇ, ਨਾ ਦਿੱਲੀ ਦੀ, ਨਾ ਹਜ਼ੂਰ ਸਾਹਿਬ ਦੀ, ਨਾ ਕਿਸੇ ਹੋਰ ਦੀ।
ਜੀ
ਅਸੀਂ ਸਿਰਫ ਐਸਜੀਪੀਸੀ ਜਿਹਦੇ 'ਚ ਕੋਈ ਚੇਂਜ ਹੋ ਨਹੀਂ ਸਕਦੀ, ਉਹਦੇ ਉਹਦੇ ਵਾਸਤੇ ਅਸੀਂ ਕਰ ਰਹੇ ਹਾਂ।
ਜੀ। ਢੀਂਡਸਾ ਸਾਹਿਬ, ਅੱਜ ਦੀ ਮੁਲਾਕਾਤ ਤੋਂ ਬਾਅਦ ਹੁਣ ਤੁਹਾਨੂੰ ਕੀ ਲੱਗਦਾ ਹੈ, ਕੋਈ ਉਮੀਦ ਹੈ ਕਿ ਹੁਣ ਇਸ ਦਾ ਇਸ ਮੁਲਾਕਾਤ ਦਾ ਅਸਰ ਹੋਵੇਗਾ ਤੇ ਜੋ ਗੰਭੀਰ ਸਥਿਤੀ ਇਸ ਵਕਤ ਗੁਰਦੁਆਰਿਆਂ ਵਿੱਚ ਬਣੀ ਹੋਈ ਹੈ ਉਹ ਠੀਕ ਹੋ ਪਾਏਗੀ?
ਦੇਖੋ, ਇਹ ਇਹ ਤਾਂ ਹੁਣ ਗਵਰਨਰ ਸਾਹਿਬ ਨੇ ਦੇਖਣਾ, ਗਵਰਨਮੈਂਟ ਆਫ Haryana ਨੂੰ ਕਹੇ ਵੀ ਇੱਕ ਤਾਂ ਤੁਸੀਂ ਕੋਰਟ ਆਫ, ਇੱਕ ਤਾਂ ਤੁਸੀਂ ਕੰਟੈਂਪਟ ਆਫ ਕੋਰਟ ਹੈ ਜਿਹੜੀ ਬਣਦੀ ਹੈ, ਦੂਜੀ ਹੈ ਵੀ ਲਾਅ ਐਂਡ ਆਰਡਰ ਦੀ ਉਹਨਾਂ ਦੀ ਜ਼ਿੰਮੇਵਾਰੀ ਹੈ, ਇਸ ਜ਼ਿੰਮੇਵਾਰੀ ਸਾਡੀ ਨਹੀਂ ਹੈ।
ਜੀ ਜੀ
ਇਸ ਕਰਕੇ ਉਹਨਾਂ ਨੂੰ ਕਹਿ ਕੇ ਆਏ, ਗਵਰਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਤੁਸੀਂ ਸਰਕਾਰ ਨੂੰ ਕਹੋ ਕਿ ਉੱਥੇ ਕੋਈ ਕਿਸੇ ਕਿਸਮ ਦੀ ਗੁੰਡਾਗਰਦੀ ਨਾ ਹੋਵੇ, ਕੋਈ ਝਗੜਾ ਨਾ ਹੋਵੇ।
ਜੀ ਜੀ।
ਇਸ ਕਰਕੇ ਉਹਨਾਂ ਦੀ ਉਹਨਾਂ ਕੋਲ ਬੇਨਤੀ ਕਰਕੇ ਆਏ।